ਚਰਚ ਚੋਖਾ ਜੀਵਨ ਸਤਸੰਗ ਭਵਨ, ਪਿੰਡ ਘਰਿੰਡਾ ਕਲੋਨੀ ਵਿਖੇ ਬਿਸ਼ਪ ਲਾਲ ਮਸੀਹ ਦੀ ਅਗਵਾਈ ਵਿੱਚ ਪਾਮ ਸੰਡੇ ਮਨਾਇਆ ਗਿਆ। ਇਸ ਮੌਕੇ ਈਸਾ ਦਾਸ Tony, member adviser committee, minority commission Punjab ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਇਸ ਮੌਕੇ ਬਿਸ਼ਪ ਲਾਲ ਮਸੀਹ ਤੇ ਈਸਾ ਦਾਸ ਟੋਨੀ ਨੇ ਇਸ ਸ਼ੁਭ ਦਿਹਾੜੇ ਦੀ ਵਧਾਈ ਦਿੰਦੇ ਹੋਏ ਕਿਹਾ ਕਿ ਅੱਜ ਦਾ ਦਿਨ ਪੂਰੇ ਵਿਸ਼ਵ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਨਾਲ ਹੀ ਉਹਨਾਂ ਚਰਚ ਨਜ਼ਦੀਕ ਬਣੇ ਛੱਪੜ ਕਾਰਨ ਫੈਲ ਰਹੀ ਗੰਦਗੀ ਬਾਰੇ ਦੱਸਦਿਆਂ ਕਿਹਾ ਕਿ ਪਿਛਲੇ ਲੰਮੇ ਸਮੇਂ ਤੋਂ ਪੰਚਾਇਤੀ ਜ਼ਮੀਨ ਤੇ ਬਣੇ ਛੱਪੜ ਦੀ ਖੁਦਾਈ ਨਾ ਹੋਣ ਕਾਰਨ ਬਰਸਾਤਾਂ ਦੇ ਦਿਨਾਂ ਵਿੱਚ ਪਾਣੀ ਨਜ਼ਦੀਕ ਬਣੀਆਂ ਗਲੀਆਂ ਵਿੱਚ ਖੜ੍ਹਾ ਹੋ ਜਾਂਦਾ ਹੈ ਤੇ ਲੋਕਾਂ ਦਾ ਆਪਣੇ ਘਰਾਂ ਵਿੱਚੋਂ ਬਾਹਰ ਨਿਕਲਣਾ ਮੁਸ਼ਕਲ ਹੋ ਜਾਂਦਾ ਹੈ ਅਤੇ ਗੰਦੇ ਪਾਣੀ ਨਾਲ ਲੋਕ ਭਿਆਨਕ ਬਿਮਾਰੀਆਂ ਦਾ ਸ਼ਿਕਾਰ ਹੋ ਜਾਂਦੇ ਹਨ। ਉਹਨਾਂ ਦੱਸਿਆ ਕਿ ਸਾਲ 2003 ਵਿੱਚ ਅਕਾਲੀ ਦਲ ਦੇ ਕੈਬਨਿਟ ਮੰਤਰੀ ਗੁਲਜ਼ਾਰ ਸਿੰਘ ਰਣੀਕੇ ਵੱਲੋਂ ਚਰਚ ਦਾ ਉਦਘਾਟਨ ਕੀਤਾ ਗਿਆ ਸੀ। ਉਸ ਦਿਨ ਤੋਂ ਲੈ ਕੇ ਅੱਜ ਤੱਕ ਸਮੇਂ-ਸਮੇਂ ਦੀਆਂ ਸਰਕਾਰਾਂ ਤੇ ਪੰਚਾਇਤਾਂ ਵੱਲੋਂ ਛੱਪੜ ਦੀ ਖੁਦਾਈ ਨਹੀਂ ਕਰਵਾਈ ਗਈ। ਪਿੰਡ ਦੇ ਜਿਨ੍ਹਾਂ ਲੋਕਾਂ ਵੱਲੋਂ ਪੰਚਾਇਤੀ ਜ਼ਮੀਨ ਠੇਕੇ ਤੇ ਲਈ ਗਈ ਹੈ, ਉਹਨਾਂ ਵੱਲੋਂ ਜੇਸੀਬੀ ਦੇ ਨਾਲ ਛੱਪੜ ਦੇ ਆਲੇ-ਦੁਆਲੇ ਉੱਚੇ-ਉੱਚੇ ਬੰਨ੍ਹ ਮਾਰ ਦਿੱਤੇ ਗਏ ਹਨ, ਜਿਸ ਨਾਲ ਪਾਣੀ ਦੀ ਨਿਕਾਸੀ ਚਾਰੇ ਪਾਸਿਆਂ ਤੋਂ ਬੰਦ ਹੋ ਗਈ ਹੈ, ਜਿਸ ਕਾਰਨ ਚਰਚ ਦੀ ਬਿਲਡਿੰਗ ਦਾ ਭਾਰੀ ਨੁਕਸਾਨ ਹੋ ਰਿਹਾ ਹੈ ਤੇ ਬਿਲਡਿੰਗ ਡਿੱਗਣ ਦਾ ਖਤਰਾ ਉਹਨਾਂ ਦੇ ਸਿਰ ਤੇ ਮੰਡਰਾ ਰਿਹਾ ਹੈ, ਜਿਸ ਦੀ ਲਿਖਤੀ ਜਾਣਕਾਰੀ ਸਬੰਧਤ ਅਧਿਕਾਰੀਆਂ ਨੂੰ ਵੀ ਕਈ ਵਾਰ ਦੇ ਚੁੱਕੇ ਹਨ। ਨਾਲ ਹੀ ਉਹਨਾਂ ਦੱਸਿਆ ਕਿ ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਬਣੇ ਵਿਧਾਇਕ ਜਸਵਿੰਦਰ ਸਿੰਘ ਰਮਦਾਸ ਵੱਲੋਂ ਵੀ ਇਸ ਸਮੱਸਿਆ ਤੋਂ ਨਿਜਾਤ ਦਿਵਾਉਣ ਦਾ ਵਾਅਦਾ ਕਰਕੇ ਵੋਟਾਂ ਲਈਆਂ ਗਈਆਂ ਸਨ, ਪਰ 2 ਸਾਲ ਤੋਂ ਵੱਧ ਦਾ ਸਮਾਂ ਬੀਤ ਜਾਣ ਦੇ ਬਾਵਜੂਦ ਉਹਨਾਂ ਵੱਲੋਂ ਵੀ ਕੋਈ ਸਾਰ ਨਹੀਂ ਲਈ ਗਈ। ਉਹਨਾਂ ਸਰਕਾਰ ਤੇ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਹੈ ਕਿ ਉਹਨਾਂ ਨੂੰ ਇਸ ਸਮੱਸਿਆ ਤੋਂ ਜਲਦੀ ਤੋਂ ਜਲਦੀ ਨਿਜਾਤ ਦਿਵਾਈ ਜਾਵੇ, ਨਹੀਂ ਤਾਂ ਉਹ ਸੰਘਰਸ਼ ਦੀ ਰਾਹ ਅਖਤਿਆਰ ਕਰਨਗੇ। ਇਸ ਮੌਕੇ ਵਿਧਵਾ ਤੇ ਗਰੀਬ ਪਰਿਵਾਰ ਦੀਆਂ ਔਰਤਾਂ ਨੂੰ ਹਰ ਮਹੀਨੇ ਦਿੱਤਾ ਜਾਣ ਵਾਲਾ ਰਾਸ਼ਨ ਵੀ ਵੰਡਿਆ ਗਿਆ।
ਮੇਰਾ ਨਾਮ ਈਸਾ ਦਾਸ ਟੋਨੀ ਹੈ। ਮੈਂ ਮੈਂਬਰ ਹਾਂ ਐਡਵਾਈਜ਼ਰੀ ਕਮੇਟੀ ਮਿਨੋਰਟੀ ਕਮਿਸ਼ਨ ਪੰਜਾਬ ਤੋਂ। ਔਰ ਅੱਜ ਬਹੁਤ ਹੀ ਖੁਸ਼ੀਆਂ ਦਾ ਦਿਨ ਆ ਔਰ ਮੁਬਾਰਕ ਦਿਨ ਆ ਕਿ ਸਾਰੇ ਜਗਤ ਦੇ ਵਿੱਚ ਪ੍ਰਭੂ ਯਿਸੂ ਮਸੀਹ ਜੀ ਦਾ ਪਵਿੱਤਰ ਦਿਹਾੜਾ ਪਾਮ ਸੰਡੇ ਮਨਾਇਆ ਜਾ ਰਿਹਾ ਔਰ ਜਗ੍ਹਾ ਜਗ੍ਹਾ ਤੇ ਸ਼ੋਭਾ ਯਾਤਰਾ ਔਰ ਇਸ ਦਾ ਪ੍ਰਚਾਰ ਲੈ ਕੇ ਸਾਰੀ ਦੁਨੀਆ ਦੇ ਵਿੱਚ ਜਾਇਆ ਜਾ ਰਿਹਾ। ਅੱਜ ਮੈਨੂੰ ਵੀ ਇਸ ਚਰਚ ਦੇ ਵਿੱਚ ਸਾਡੇ ਬਿਸ਼ਪ ਲਾਲ ਮਸੀਹ ਜੀ ਵੱਲੋਂ ਮੌਕਾ ਮਿਲਿਆ ਕਿ ਤੁਸੀਂ ਅਟਾਰੀ ਵਿਖੇ ਆਉਣਾ, ਤੇ ਮੈਂ ਜਦੋਂ ਆਇਆ ਕਿ ਸਭ ਦਾ ਮੈਂ ਤਹਿ ਦਿਲੋਂ ਧੰਨਵਾਦੀ ਹਾਂ ਕਿ ਇਹਨਾਂ ਨੇ ਮੇਰਾ ਬਹੁਤ ਹੀ ਜ਼ੋਰਾਂ ਦੇ ਨਾਲ welcome ਕੀਤਾ। ਮੇਰਾ ਨਹੀਂ, ਉਸ ਪਰਮੇਸ਼ਰ ਦਾ welcome ਕੀਤਾ। ਮੈਂ ਧੰਨਵਾਦ ਕਰਦਾ ਇੱਥੇ ਇਸ ਜਗ੍ਹਾ ਤੇ ਆਉਣ ਦਾ। ਤੇ ਸਭ ਨਾਲੋਂ ਵੱਧ ਵਧੀਆ ਲੱਗਾ ਕਿ ਇਸ ਜਗ੍ਹਾ ਤੇ ਜਦੋਂ ਬਿਸ਼ਪ ਸਾਹਿਬ ਨੇ ਦੱਸਿਆ ਕਿ ਅਸੀਂ ਹਰ ਮੰਥ ਵਿਧਵਾ ਅਤੇ ਗਰੀਬ ਭੈਣਾਂ ਨੂੰ, ਗਰੀਬ ਪਰਿਵਾਰਾਂ ਨੂੰ ਹਰ ਮਹੀਨੇ ਲੰਗਰ ਦੀ ਸੇਵਾ ਕਰਦੇ ਹਾਂ ਔਰ ਬੜਾ ਹੀ ਅੱਛਾ ਲੱਗਾ ਜਦੋਂ ਇਹ ਸੁੰਦਰ ਮੌਕਾ ਮਿਲਿਆ। ਮੈਂ ਇਸ ਜਗ੍ਹਾ ਤੇ ਸਾਰੀ ਕਲੀਸਿਆ ਨੂੰ ਔਰ ਸਾਰੀ ਟੀਮ ਨੂੰ ਇਹਨਾਂ ਦੀ ਨੂੰ, ਜਿੰਨੀ ਵੀ ਇਹਨਾਂ ਦੇ ਨਾਲ ਕੰਮ ਕਰਦੀ ਆ, ਔਰ ਬਿਸ਼ਪ ਸਾਹਿਬ ਨੂੰ, ਸਭ ਨੂੰ ਇਸ ਪਵਿੱਤਰ ਦਿਹਾੜੇ ਦੀ ਵਧਾਈ ਦਿੰਦਾ ਔਰ ਇਹਨਾਂ ਨੂੰ ਪ੍ਰਭੂ ਦੇ ਚਰਨਾਂ ਦੇ ਨਾਲ ਜੁੜੇ ਰਹਿਣ ਦੀ ਅਪੀਲ ਕਰਦਾ।
ਸਤਸੰਗ ਭਵਨ ਪਿੰਡ ਘਰਿੰਡਾ ਔਰ ਬਿਸ਼ਪ ਲਾਲ ਮਸੀਹ। ਸੋ ਮੈਂ ਦੱਸਣਾ ਚਾਹੁੰਦਾ ਕਿ ਜਿਹੜਾ ਅੱਜ ਦਾ ਦਿਨ ਆ, ਇਹ ਬੜਾ ਮੁਬਾਰਕ ਦਿਨ ਆ। ਅੱਜ ਮੈਂ ਸਾਰੇ ਸੰਸਾਰ, ਪੂਰੇ ਵਰਲਡ ਦੀ ਸੰਗਤ ਨੂੰ ਮੈਂ ਵਧਾਈ ਦਿੰਦਾ ਕਿ ਖੁਦਾਵੰਦ ਖੁਦਾ ਜਿਹੜੇ ਅੱਜ ਸਾਡੇ ਪ੍ਰਭੂ ਜੀ ਸਭ ਦੇ ਪਰਮੇਸ਼ਰ ਨੇ, ਸਭ ਦੇ ਖੁਦਾ ਨੇ, ਜਿਨ੍ਹਾਂ ਨੇ ਅੱਜ ਗਧੇ ਦੀ ਸਵਾਰੀ ਦੇ ਉੱਤੇ ਔਰ ਜਰੂਸਲਮ ਵਿੱਚ ਗਏ ਤੇ ਉਹਨਾਂ ਦੇ ਜਿਹੜੇ ਸੰਗਤਾਂ ਨੇ ਉਹਨਾਂ ਨੂੰ ਬਹੁਤ ਸਤਿਕਾਰ ਈਮਾਨ ਬਖਸ਼ਿਆ। ਅਸੀਂ ਖਜੂਰਾਂ ਦੀਆਂ ਟਾਹਣੀਆਂ ਅੱਗੇ ਦੱਸਿਆ ਕਿ ਖਜੂਰਾਂ ਦੀਆਂ ਟਾਹਣੀਆਂ ਦੇ ਨਾਲ ਔਰ ਹਰ ਇੱਕ ਕੱਪੜੇ ਦੇ ਨਾਲ ਉਹਨਾਂ ਦਾ ਸਨਮਾਨ ਸਤਿਕਾਰ ਕੀਤਾ ਵਾ। ਮੈਂ ਇਸ ਅੱਜ ਦੇ ਦਿਨ ਵਿੱਚ ਮੈਂ ਸਾਰੀਆਂ ਸੰਗਤਾਂ ਨੂੰ ਵਧਾਈਆਂ ਦਿੰਦਾ ਕਿ ਜਿਹੜੀ ਅੱਜ ਦਾ ਦਿਨ ਆ, ਇਹ ਹਰ ਜਗ੍ਹਾ ਤੇ ਜਿਹੜਾ ਅੱਜ ਹਰ ਚਰਚਾਂ ਦੇ ਵਿੱਚ ਸਾਡੇ ਮਸੀਹ ਭਾਈਚਾਰੇ ਦੇ ਲੋਕ ਜਿਹੜੇ ਨੇ ਅੱਜ ਬੜੀਆਂ ਖੁਸ਼ੀਆਂ ਮਨਾ ਰਹੇ ਨੇ ਤੇ ਸ਼ੋਭਾ ਯਾਤਰਾ ਦੇ ਦੁਆਰਾ ਵੀ ਉਹ ਖੁਸ਼ੀਆਂ ਜਿਹੜੀਆਂ ਪ੍ਰਾਪਤ ਕਰ ਰਹੇ ਨੇ। ਬੇਨਤੀ ਹੈ ਵੀ ਅਸੀਂ ਪੰਚਾਇਤ ਨੂੰ, ਸਾਡੀ ਮੌਜੂਦਾ ਜਿਹੜੀ ਪੰਚਾਇਤ ਸੀਗੀ, ਉਹਨਾਂ ਨੂੰ ਅਸੀਂ ਬਹੁਤ ਵਾਰੀ ਇਸ ਜਗ੍ਹਾ, ਮਤਲਬ 5 ਸਾਲ ਲੰਘੇ ਨੇ ਤੇ ਬਹੁਤ ਵਾਰੀ ਬੋਲਿਆ, ਪਰ ਉਹ ਇਹ ਛੱਪੜ ਦੇ ਬਾਰੇ ਦੱਸਦੇ ਨੇ ਵੀ ਇਹਦਾ ਕੋਈ ਵੀ ਮਤਾ ਨਹੀਂ ਆ, ਇਹਦੀ ਕੋਈ ਗ੍ਰਾਂਟ ਨਹੀਂ ਆ ਤੇ ਇਹਦੇ ਬਾਰੇ ਅਸੀਂ ਕੁਝ ਨਹੀਂ ਕਰ ਸਕਦੇ। ਤੇ ਅਸੀਂ ਉਹਨਾਂ ਨੂੰ ਕੀ ਗੱਲ ਕੀਤੀ ਵੀ ਜਿਹੜੀ ਨਰੇਗਾ ਦੇ ਲੋਕ ਲਾਏ ਉਹਨਾਂ ਨੂੰ ਤੁਸੀਂ ਲਾ ਕੇ ਖਲਾਈ ਕਰਾ ਦਿਓ, ਉਹਨਾਂ ਨੇ ਇਸ ਪਾਸੇ ਉਹ ਨਹੀਂ ਆਏ। ਦੂਜੀ ਗੱਲ ਕਿ ਸਾਡੇ ਜਿਹੜੇ ਮੌਜੂਦਾ ਜਿਹੜੇ ਐਮਐਲਏ ਸਾਹਿਬ ਨੇ ਜਸਵਿੰਦਰ ਰਮਦਾਸ ਜੀ, ਉਹਨਾਂ ਵੀ ਆਣ ਕੇ ਜਦੋਂ ਮੌਕਾ ਵੇਖਿਆ, 1.5 ਸਾਲ ਅਜੇ ਸਰਕਾਰ ਜਿਹੜੀ ਸੀ ਉਹ ਕਾਂਗਰਸ ਦੀ ਰਹਿੰਦੀ ਸੀ ਤੇ ਉਹਨਾਂ ਨੇ ਕਿਹਾ ਜੀ ਜੇ ਸਾਡੀ ਸਰਕਾਰ ਬਣ ਜਾਵੇ ਤਾਂ ਅਸੀਂ ਇੱਥੋਂ ਸ਼ੁਰੂਆਤ ਕਰਾਂਗੇ, ਪਰ ਉਹ 2 ਸਾਲ ਸਰਕਾਰ ਹੋ ਗਈ ਆ, ਅੱਜ ਤੱਕ ਉਹਨਾਂ ਨੇ ਇੱਥੇ ਆਣ ਕੇ ਵੇਖਿਆ ਨਹੀਂ ਗਾ, ਮੌਕਾ ਨਹੀਂ ਵੇਖਿਆ ਅਜੇ ਤੱਕ। ਇਹਨੂੰ ਜੀ 2000 2003 ਦੇ ਵਿੱਚ ਰਣੀਕੇ ਗੁਲਜ਼ਾਰ ਸਿੰਘ ਅਕਾਲੀ ਦਲ ਤੋਂ, ਜਿਨ੍ਹਾਂ ਨੇ ਨੀਂਹ ਪੱਥਰ ਰੱਖਿਆ ਸੀਗਾ, ਤੇ ਅੱਜ ਤੱਕ ਉਦੋਂ ਦਾ ਹੀ ਇਹ ਛੱਪੜ ਬਣਿਆ ਹੋਇਆ ਵਾ। ਤੇ ਉਹ ਜਿਹੜਾ ਛੱਪੜ ਬਣਿਆ ਹੋਇਆ ਸੀ, ਉਹਨਾਂ ਵੀ ਆਣ ਕੇ ਇਹਦੇ ਵੱਲ ਨਹੀਂ ਵੇਖਿਆ ਤੇ ਨਾ ਹੀ ਇੱਥੇ ਕੋਈ ਮਦਦ ਕੀਤੀ ਗਈ। ਇਹ ਜੀ ਵੇਖੋ, ਇੱਥੇ ਮੁਸ਼ਕਲਾਂ ਇੱਦਾਂ ਵੀ ਇੱਕ ਪੰਚਾਇਤੀ ਪੈਲੀ ਹੈ ਜਿਹੜੀ, ਇਹ ਪੰਚਾਇਤ ਦੀ ਪੈਲੀ ਵਿੱਚ ਹੀ ਬਣਿਆ ਵਾ ਛੱਪੜ, ਤੇ ਉਹ ਜਿਹੜੀ ਪੰਚਾਇਤ ਦੀ ਪੈਲੀ ਉਹ ਠੇਕੇ ਤੇ ਦਿੱਤੀ ਗਈ। ਜਿਸ ਵਿਅਕਤੀਆਂ ਨੇ ਠੇਕੇ ਤੇ ਲਈ ਹੈ ਜ਼ਮੀਨ, ਉਹਨਾਂ ਨੇ ਚਾਰ ਚੁਫੇਰੇ ਜੇਸੀਬੀ ਨਾਲ ਬੰਨ੍ਹ ਲਵਾ ਦਿੱਤਾ ਗਿਆ, ਜਿਹੜਾ ਪਾਣੀ ਬਾਹਰ ਨਾ ਜਾਵੇ, ਸਾਡੇ ਫਸਲ ਨਾ ਖਰਾਬ ਹੋਣ। ਜਿਹੜਾ ਪਾਣੀ ਫਿਰ ਸਾਰੀ ਕਲੋਨੀ ਦਾ ਜਿਹੜਾ ਪਾਣੀ ਆ, ਉਹ ਛੱਪੜ 'ਚ ਪੈਂਦਾ। ਛੱਪੜ ਥੋੜ੍ਹਾ ਵਾ, ਮਤਲਬ ਜ਼ਮੀਨ ਥੋੜ੍ਹੀ ਛੱਪੜ ਦੀ, ਤਾਂ ਪਾਣੀ ਬਾਹਰ ਆ ਜਾਂਦਾ ਵਾ। ਕਈ ਵਾਰ ਨਿਆਣਿਆਂ ਜਿਹੜੇ ਬੱਚੇ ਨੇ, ਇਹ ਖੇਡਦੇ ਖੇਡਦੇ ਦੋ ਤਿੰਨ ਵਾਰੀ ਇਹ ਛੱਪੜ 'ਚ ਡਿੱਗ ਪਏ ਸੀ ਤੇ ਉਹ ਬੁਰੀਆਂ ਘਟਨਾ ਤੋਂ ਅਸੀਂ ਬੜੀ ਮੁਸ਼ਕਲ ਨਾਲ ਬਚਾਇਆ ਉਹਨਾਂ ਨੂੰ। ਤੇ ਜਿਹੜੇ ਜ਼ਹਿਰੀਲੇ ਜਿਹੜੇ ਇੱਥੇ, ਜਿਸ ਤਰ੍ਹਾਂ ਆਪਾਂ ਸੱਪ ਕਹਿ ਸਕਦੇ ਹਾਂ, ਜ਼ਹਿਰੀਲੇ ਜਾਨਵਰ ਜਿਹੜੇ ਨੇ, ਉਹ ਕਈ ਵਾਰ ਘਰਾਂ 'ਚ ਵੀ ਐਂਟਰੀ ਕਰਦੇ ਨੇ। ਤੇ ਇੱਥੇ ਬਹੁਤ ਸਾਰੀਆਂ ਮੁਸ਼ਕਲਾਂ ਦੇ ਵਿੱਚ ਅਸੀਂ ਗੁਜ਼ਰ ਰਹੇ ਹਾਂ। ਤੇ ਜਿਹੜੀਆਂ ਰੂੜੀਆਂ ਨੇ, ਉਹ ਚਾਰ ਚੁਫੇਰੇ ਰੂੜੀਆਂ ਲੱਗੀਆਂ ਹੋਈਆਂ। ਬਹੁਤ ਵੱਡੀ ਇਹ ਬਿਪਤੀ ਹੋ ਰਹੀ ਹੈ ਸਾਡੇ ਚਰਚ ਦੀ। ਇਹ ਜੀ ਅਸੀਂ ਜਦੋਂ BDO ਸਾਹਿਬ ਦੇ ਨਾਲ ਗੱਲਬਾਤ ਕੀਤੀ ਸੀਗੀ ਤੇ ਉਹਨਾਂ ਨੇ ਸਾਨੂੰ ਕਿਹਾ ਸੀ, ਵਿਸ਼ਵਾਸ ਦਵਾਇਆ ਵੀ ਅਸੀਂ ਆਣ ਕੇ ਵੇਖਾਂਗੇ, ਪਰ ਅੱਜ 6 ਮਹੀਨੇ ਹੋ ਗਏ ਉਹਨਾਂ ਨੂੰ ਰਿਪੋਰਟ ਦਿੱਤੀ, ਇੱਥੇ ਮਤਾ ਪਾ ਕੇ ਦਿੱਤਾ ਸੀ, ਸਾਰੀ ਸੰਗਤ ਨੇ ਮਤਾ ਪਾ ਕੇ ਦਿੱਤਾ, ਪਰ ਉਹਨਾਂ ਨੇ ਵੀ ਆਣ ਕੇ, BDO ਸਾਹਿਬ ਨੇ ਆਣ ਕੇ ਨਹੀਂ ਵੇਖਿਆ। ਅਸੀਂ ਮੰਗ ਕਰਦੇ ਹਾਂ ਵੀ ਇਹ ਛੱਪੜ ਜਿਹੜਾ ਇਹਦਾ ਨਿਕਾਸ ਹੋ ਜਾਵੇ ਤੇ ਇਹ ਖਲਾਈ ਕੀਤੀ ਜਾਵੇ, ਤਾਂ ਕਿ ਇਹਦੀ ਚਾਰ ਦੀਵਾਰੀ ਵੀ ਕੀਤੀ ਜਾਵੇ, ਬਹੁਤ ਵਧੀਆ ਰਹੂਗਾ, ਤਾਂ ਕਿ ਜਿਹੜੇ ਬੱਚੇ ਖੇਡਦੇ ਨੇ ਉਹਨਾਂ ਨੂੰ ਕਿਤੇ ਬੁਰੀ ਘਟਨਾ ਵਿੱਚ ਨਾ ਜਾਣ। ਵੇਖੋ ਜੀ, ਅਸੀਂ ਇਹਦੇ ਵਾਸਤੇ ਜੇ ਨਹੀਂ ਮੰਨਦੀ, ਨਹੀਂ ਸਾਡੀ ਸਰਕਾਰ ਇਹ ਸੁਣਦੀ, ਤੇ ਅਸੀਂ ਇੱਕ ਦਿਨ ਇਹ ਬੜੇ ਵੱਡੇ ਪ੍ਰਦਰਸ਼ਨ ਕਰਾਂਗੇ ਇਹਦੇ ਬਾਰੇ। ਦੂਜੀ ਗੱਲ, ਇੱਕ ਹੋਰ ਮੇਰੀ ਬੇਨਤੀ ਆ ਕਿ ਇੱਥੇ ਰੂੜੀ ਵਾਸਤੇ ਵੀ ਜਿਹੜਾ ਰੂੜੀਆਂ, ਜਿਹੜਾ ਇਹ ਆਪਣੇ ਕਲੋਨੀ ਆ, ਕਲੋਨੀ ਦੇ ਲੋਕਾਂ ਦੇ ਵਾਸਤੇ ਰੂੜੀਆਂ ਵਾਸਤੇ ਵੀ ਜਗ੍ਹਾ ਨਹੀਂ ਹੈਗੀ, ਤਾਂ ਕਿ ਜਗ੍ਹਾ ਹੋਣ ਦੇ ਬਾਵਜੂਦ ਵੀ ਸਾਨੂੰ ਇਹ ਰੂੜੀਆਂ ਵਾਸਤੇ ਥਾਂ ਨਹੀਂ ਦੇ ਰਹੇ। ਇਹ ਲੋਕ ਕਹਿੰਦੇ ਵੀ ਸੁੱਟੀਏ ਕਿੱਥੇ, ਘਰਾਂ 'ਚ ਤੇ ਰੂੜੀਆਂ ਨਹੀਂ ਲਾ ਸਕਦੇ। ਤੇ ਬੜੀ ਵੱਡੀ ਸਮੱਸਿਆ ਜਿਹੜੀ ਇਹਦੇ ਵਿੱਚ ਜਿਹੜੀ ਸਾਰੀ ਸੰਗਤ ਜਿਹੜੀ ਗੁਜ਼ਰ ਰਹੀ ਆ।